The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ, ਹਜੂਰ ਸਾਹਿਬ ਇੱਕ ਵੱਡਾ ਚਮਤਕਾਰ ਹੋਇਆ ਹੈ। ਬੱਕਰੇ ਦਾ ਸਿਰ ਘੁੰਮਣ ਲੱਗਿਆ ਪਰਿਕਰਮਾ ਦੇ ਵਿੱਚ। ਨਿਹੰਗ ਸਿੰਘਾਂ ਨੇ ਦਵਾਈ ਬੱਕਰੇ ਨੂੰ ਚੁਰਾਸੀ ਦੀ ਮੁਕਤੀ। ਸੱਚ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਖੋਲ੍ਹ ਕੇ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਨੈੱਟ ਦਾ ਯੁੱਗ ਹੈ ਤੇ ਬਹੁਤ ਸਾਰੀਆਂ ਝੂਠੀਆਂ ਖਬਰਾਂ, ਅਫਵਾਹਾਂ ਜਿਹੜੀਆਂ ਨੇ ਉਹ ਫੈਲਾ ਦਿੱਤੀਆਂ ਜਾਂਦੀਆਂ ਨੇ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਅਸਲ ਦੇ ਵਿੱਚ ਕੁਝ ਚੀਜ਼ਾਂ 'ਚ ਸੱਚਾਈ ਹੁੰਦੀ ਹੈ, ਕੁਝ 'ਚ ਸੱਚਾਈ ਨਹੀਂ ਵੀ ਹੁੰਦੀ ਤੇ ਸਾਨੂੰ ਮਜਬੂਰ ਕਰ ਦਿੱਤਾ ਜਾਂਦਾ ਹੈ ਵੀ ਤੁਸੀਂ ਵੇਖੋ ਇਹਦੇ ਵਿੱਚ ਸੱਚਾਈ ਹੈ। ਜਦੋਂ ਵੇਖਦੇ ਹਾਂ ਉਹਦੇ ਵਿੱਚ ਹੁੰਦਾ ਕੱਖ ਵੀ ਨਹੀਂ। ਚਲੋ ਖੈਰ, ਕਹਿੰਦੇ ਹਜੂਰ ਸਾਹਿਬ ਜਿਹੜੀ ਦਰਬਾਰ ਸਾਹਿਬ ਦੀ ਪਰਿਕਰਮਾ ਹੈ ਉਹਦੇ ਵਿੱਚ ਬੱਕਰੇ ਦਾ ਸਿਰ ਘੁੰਮਣ ਲੱਗ ਗਿਆ ਜੀ, ਇੱਕ ਚਮਤਕਾਰ ਵਾਪਰਿਆ। ਮੈਂ ਕਈ ਦਿਨ ਹੋ ਗਏ ਵੀਡੀਓ ਵੇਖ ਰਿਹਾ ਸੀ ਤੇ ਹੈ ਕੁਛ ਵੀ ਨਹੀਂ ਸੀ, ਸਿਰਫ ਉਹਨਾਂ ਨੇ ਇੱਕ ਲਿਖ ਕੇ ਲਾਇਆ ਹੋਇਆ ਸੀ ਇੱਦਾਂ ਦਾ ਚੱਲ ਰਿਹਾ ਪ੍ਰੋਗਰਾਮ ਕਿ ਵੀ ਆਹ ਸਾਰਾ ਕੁਛ ਹੋਇਆ ਤੇ ਸਾਧ ਸੰਗਤ ਹੋਇਆ ਕੁਛ ਨਹੀਂ। ਪਰ ਆਪਾਂ ਉਸ ਚੀਜ਼ ਦਾ ਪਰਦਾ ਫਾਸ਼ ਕਰਾਂਗੇ ਵੀ ਕੁਛ ਨਹੀਂ ਹੋਇਆ। ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਸਾਰਾ ਕੁਛ ਹੋਇਆ ਸੀ ਪਰ ਨਹੀਂ ਹੋਇਆ। ਸਾਡੇ ਲੋਕਾਂ ਨੂੰ ਜਿਹੜਾ ਹੈ ਜਾਣ ਬੁੱਝ ਕੇ ਅਜਿਹੀਆਂ ਚੀਜ਼ਾਂ ਦੇ ਨਾਲ ਉਲਝਾਇਆ ਜਾਂਦਾ ਹੈ, ਗੁੰਮਰਾਹ ਕੀਤਾ ਜਾਂਦਾ ਹੈ, ਜਦ ਕਿ ਅਜਿਹਾ ਕੁਝ ਨਹੀਂ ਹੋਇਆ। ਸਾਧ ਸੰਗਤ, ਐਡੀ ਵੱਡੀ ਗੱਲ ਹੋਈ ਹੋਵੇ ਤੇ ਕਿਸੇ ਨੂੰ ਪਤਾ ਨਾ ਹੋਵੇ, ਐਡਾ ਵੱਡਾ ਉਤੇ ਕਹਿਣ ਤੋਂ ਭਾਵ ਭਾਣਾ ਹੋਇਆ ਹੋਵੇ, ਜਾਂ ਹੁਣ ਉੱਥੇ ਕੋਈ ਦੈਵੀ ਸ਼ਕਤੀ ਜਾਂ ਕੋਈ ਹੋਰ ਕੰਮ ਨਹੀਂ ਕਰ ਸਕਦੀ। ਇੱਕ ਬੱਕਰੇ ਦਾ ਸਿਰ ਕਿਵੇਂ ਘੁੰਮ ਜੂਗਾ ਪਰਿਕਰਮਾ ਦੇ ਵਿੱਚ ਚਾਰੇ ਪਾਸੇ, ਕਿ ਕਿਸ ਤਰ੍ਹਾਂ ਹੋ ਸਕਦਾ ਇਹ ਸਭ ਕੁਛ? ਕੋਈ ਮਾਇਆ ਉੱਥੇ ਨਹੀਂ ਕੰਮ ਕਰ ਸਕਦੀ। ਉੱਥੇ ਤੇ ਗੁਰੂ ਦਾ ਵਾਸ ਹੈ ਜੀ, ਚੌਵੀ ਘੰਟੇ ਹਾਜ਼ਰ ਨਾਜ਼ਰ ਸਤਿਗੁਰੂ ਨੇ, ਉੱਥੇ ਇਹ ਕਿਵੇਂ ਸਭ ਕੁਝ ਹੋ ਸਕਦਾ ਹੈ? ਸਾਧ ਸੰਗਤ, ਤੇ ਕਹਿੰਦੇ ਜੀ ਨਿਹੰਗ ਸਿੰਘਾਂ ਦੇ ਵੱਲੋਂ ਫਿਰ ਉਸ ਨੂੰ ਚੁਰਾਸੀ ਦੀ ਮੁਕਤੀ ਦਵਾਈ ਗਈ। ਨਹੀਂ ਪਿਆਰਿਓ, ਜੋ ਆਪਾਂ ਵੇਖਦੇ ਹਾਂ, ਜੋ ਉਹਨਾਂ ਦੀ ਮਰਜ਼ਾਦਾ, ਦੇਖੋ ਮੈਂ ਕਿੰਤੂ ਨਹੀਂ ਕਰਨਾ ਵੀ ਇਹ ਸਭ ਕੁਝ ਕਿਉਂ ਹੁੰਦਾ ਹੈ ਜਾਂ ਉੱਥੇ ਹੋਣਾ ਚਾਹੀਦਾ ਜਾਂ ਨਹੀਂ ਹੋਣਾ। ਮੈਂ ਹੱਕ 'ਚ ਵੀ ਨਹੀਂ, ਮੈਂ ਵਿਰੋਧ 'ਚ ਵੀ ਨਹੀਂ। ਤੁਹਾਡਾ ਮੈਨੂੰ ਪਤਾ ਨਹੀਂ ਵੀ ਤੁਸੀਂ ਕੀ ਸੋਚੋਗੇ। ਜੋ ਹਜੂਰ ਸਾਹਿਬ ਬੱਕਰੇ ਵੱਢੇ ਜਾਂਦੇ ਆ, ਝਟਕਾਏ ਜਾਂਦੇ ਆ, ਪਿਆਰਿਓ ਮੈਂ ਉਹਦੇ ਹੱਕ ਦੇ ਵਿੱਚ ਵੀ ਨਹੀਂ, ਮੈਂ ਤੇ ਮੈਂ ਉਹਦੇ ਵਿਰੋਧ ਦੇ ਵਿੱਚ ਵੀ ਨਹੀਂ। ਸਾਧ ਸੰਗਤ, ਉਹ ਉਹਨਾਂ ਦੀ ਪੁਰਾਤਨ ਮਰਜ਼ਾਦਾ ਹੈ, ਉਹ ਜੋ ਕਰਦੇ ਆ ਰਹੇ ਨੇ, ਆਪਾਂ ਉਹਨੂੰ ਅੱਜ ਜਾ ਕੇ ਕਿੰਤੂ ਨਹੀਂ ਕਰ ਸਕਦੇ। ਚਲੋ ਮੈਂ ਇਸ ਵਿਸ਼ੇ ਤੇ ਕਈ ਮੇਰੇ ਨਾਲ ਔਖੇ ਭਾਰੇ ਵੀ ਹੋ ਜਾਂਦੇ ਆ, ਤੁਸੀਂ ਬੋਲਿਆ ਕਰੋ ਜੀ ਇਹ ਗਲਤ ਹੈ ਜੀ। ਤੇ ਸਾਧ ਸੰਗਤ, ਇੱਥੇ ਬੈਠ ਕੇ ਰੌਲਾ ਪਾਉਣਾ ਵੀ ਹਾਂ ਜੀ ਗਲਤ ਹੈ ਜੀ, ਜਾਂ ਫਿਰ ਉੱਥੇ ਜਾ ਕੇ ਕਹਿ ਦੇਣਾ ਵੀ ਹਾਂ ਸਹੀ ਹੈ ਜੀ, ਇਹ ਤਾਂ ਮਰਜ਼ਾਦਾ ਹੈ ਜੀ, ਇਹ ਗੱਲ ਠੀਕ ਨਹੀਂ। ਸਾਧ ਸੰਗਤ, ਆਪਾਂ ਕਿਉਂ ਕਹੀਏ ਵੀ ਗਲਤ ਹੈ, ਕਿਉਂ ਕਹੀਏ ਵੀ ਉਹ ਸਹੀ ਹੈ, ਤੇ ਆਪਾਂ ਉਸ ਵਿਸ਼ੇ ਨਾਲ ਰਿਲੇਟਡ ਨਹੀਂ। ਆਪਾਂ ਜੋ ਅਸਲ ਸੱਚਾਈ ਹੈ, ਗੁਰੂ ਦੀ ਕਿਰਪਾ, ਉਹਦੀ ਬੰਦਗੀ, ਉਹਦੀ ਭਗਤੀ, ਉਹਦੀ ਸ਼ਕਤੀ ਦੇ ਨਾਲ ਰਿਲੇਟਡ ਆ, ਤੇ ਆਪਾਂ ਉਹ ਚੀਜ਼ ਨੂੰ ਅਹਿਮੀਅਤ ਦੇਵਾਂਗੇ ਜੋ ਚੀਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਉੱਥੇ ਮੌਜੂਦ ਹੈ ਸ਼ਖਸੀਅਤ।
ਉੱਥੇ ਜਾ ਕੇ ਤੁਸੀਂ ਬੰਦਗੀ ਕਰੋ, ਭਗਤੀ ਕਰੋ, ਸ਼ਕਤੀ ਖੱਟੋ। ਸਾਧ ਸੰਗਤ, ਆ ਵਾਧੂ ਦੇ ਫਜ਼ੂਲ ਦੀਆਂ ਜੋ ਚਰਚਾਵਾਂ ਨੇ, ਇਹ ਕਿਉਂ ਛੇੜੀਆਂ ਜਾਂਦੀਆਂ? ਤੇ ਤੁਹਾਡੇ ਮਨ ਦੇ ਵਿੱਚ ਐਡਾ ਹੀ ਉਬਾਲ ਹੈ ਤੇ ਤੁਸੀਂ ਜਾ ਕੇ ਸਿੱਧਾ ਹੀ ਕਹਿ ਦਿਓ ਵੀ ਭਾਈ ਇਹ ਕੰਮ ਤੇ ਨਹੀਂ ਹੋਣਾ ਚਾਹੀਦਾ। ਸਾਧ ਸੰਗਤ, ਐਵੇਂ ਇੱਥੇ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ। ਇੰਡੀ ਇੱਥੇ ਪੰਜਾਬ 'ਚ ਬੈਠ ਕੇ ਅਸੀਂ ਕਰੀ ਜਾਈਏ ਵੀ ਉੱਥੇ ਐਂ ਹੁੰਦਾ ਜੀ, ਆਹ ਹੁੰਦਾ ਜੀ। ਸਾਧ ਸੰਗਤ, ਉੱਥੇ ਜਾ ਕੇ ਖੁਦ ਆਪਾਂ ਇਸ ਚੀਜ਼ ਦਾ ਫਿਰ ਵਿਰੋਧ ਕਰੀਏ, ਉਹਨਾਂ ਨੂੰ ਕਹੀਏ, ਸਮਝਾਈਏ ਚੱਲ ਕੇ, ਤੇ ਆਪਾਂ ਜਾਂ ਫਿਰ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕੀ ਹੈ। ਆਪਾਂ ਕਈ ਵਾਰੀ ਹੁੰਦਾ ਨਾ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਸਮਝੀਏ ਵੀ ਭਾਈ ਸਾਹਿਬ ਸਾਨੂੰ ਇਹਦੇ ਬਾਰੇ ਸਮਝਾ ਸਕਦੇ ਹੋ ਵੀ ਕੀ ਚੀਜ਼ ਹੈ, ਅਸੀਂ ਕਦੇ ਮਤਲਬ ਪੜ੍ਹਿਆ ਨਹੀਂ ਜਾਂ ਸੁਣਿਆ ਨਹੀਂ, ਕੀ ਸਿਸਟਮ ਰਿਹਾ, ਕੀ ਗੱਲਾਂ ਰਹੀਆਂ, ਬਾਤਾਂ ਰਹੀਆਂ, ਸਾਨੂੰ ਪਤਾ ਨਹੀਂ, ਸਾਨੂੰ ਸਮਝਾ ਦਿਓ, ਉਹ ਗੱਲ ਵੱਖਰੀ ਰਹਿੰਦੀ ਹੈ। ਸੋ ਅਜਿਹਾ ਜਿਹੜਾ ਹੈ ਉੱਥੇ ਜੋ ਹੁੰਦਾ ਮਰਜ਼ਾਦਾ, ਉਹ ਵੱਖਰੀ ਗੱਲ ਹੈ, ਪਰ ਸਾਧ ਸੰਗਤ ਕਈ ਝੂਠੀਆਂ ਅਫਵਾਹਾਂ ਹੁੰਦੀਆਂ ਨੇ, ਉਹਨਾਂ ਤੋਂ ਜ਼ਰੂਰ ਬਚਿਆ ਕਰੋ, ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।